ਦੁਆਬੇ ਦੇ ਪ੍ਰਸਿੱਧ ਨਗਰ ਸਮਰਾਏ ਤੇ ਜੰਡਿਆਲਾ ਮੰਜਕੀ ਦੇ ਹੈੱਡਮਾਸਟਰ ਉਜਾਗਰ ਸਿੰਘ ਸਮਰਾ ਸਟੇਡੀਅਮ ਦੀ ਹਾਕੀ ਗਰਾਊਂਡ ਵਿੱਚ ਮਾਸਟਰ ਹਾਕੀ ਦੁਆਬਾ ਦੀਆਂ ਟੀਮਾਂ ਨੇ ਚਾਲੀ ਸਾਲ ਉਮਰ ਵਰਗ ਵਿੱਚ ਕਾਂਸੀ ਦਾ ਮੈਡਲ ਅਤੇ ਪੰਜਾਹ ਸਾਲ ਉਮਰ ਵਰਗ ਵਿੱਚ ਚਾਂਦੀ ਦਾ ਮੈਡਲ ਜਿੱਤ ਕੇ ਪੰਜਾਬ ਦਾ ਨਾਂ ਰੌਸ਼ਨ ਕੀਤਾ। ਇਹ ਮੁਕਾਬਲੇ ਹਿਮਾਚਲ ਪ੍ਰਦੇਸ਼ ਦੇ ਧਰਮਸ਼ਾਲਾ ਵਿੱਚ ਕਰਵਾਏ ਗਏ। ਇਹਨਾਂ ਖਿਡਾਰੀਆਂ ਦੇ ਸ਼ਾਨਦਾਰ ਪ੍ਰਦਰਸ਼ਨ ਲਈ ਮੁੱਖ ਮਹਿਮਾਨ ਵਜੋਂ ਪਹੁੰਚੇ ਪਰਸਨ ਸਿੰਘ ਪਾਸੀ, ਸਾਬਕਾ ਹਾਕੀ ਖਿਡਾਰੀ ਹਾਲੈਂਡ ਅਤੇ ਹੋਰਨਾਂ ਪਤਵੰਤਿਆਂ ਵੱਲੋਂ ਸਨਮਾਨ ਚਿੰਨ੍ਹ ਦੇ ਕੇ ਸਨਮਾਨਿਤ ਕੀਤਾ ਗਿਆ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਨੇ ਸਮੂਹ ਖਿਡਾਰੀਆਂ ਨੂੰ ਹਾਰਦਿਕ ਵਧਾਈਆਂ ਦਿੰਦਿਆਂ ਉਹਨਾਂ ਦੀ ਹੌਸਲਾ ਅਫਜ਼ਾਈ ਕੀਤੀ। ਇਸ ਮੌਕੇ ਲਾਇਨਸ ਕਲੱਬ ਜੰਡਿਆਲਾ ਗ੍ਰੇਟਰ ਦੇ ਪ੍ਰਧਾਨ ਸੰਦੀਪ ਸਿੰਘ, ਸੁਖਜੀਤ ਸਿੰਘ ਜੌਹਲ, ਗੁਰਮੁਖ ਸਿੰਘ, ਭੁਪਿੰਦਰ ਸਿੰਘ ਖਾਲਸਾ ਤੋਂ ਇਲਾਵਾ ਹੋਰ ਪਤਵੰਤੇ ਮੌਜੂਦ ਸਨ। ਪਿੰਡ ਸਮਰਾਏ ਜੰਡਿਆਲਾ ਤੋਂ ਨਵਰੰਗ ਚੈਨਲ ਲਈ ਮੋਹਿਤ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਪਿਛਲੇ ਦਿਨੀ ਜੋ ਧਰਮਸ਼ਾਲਾ ਦੇ ਵਿੱਚ ਮਾਸਟਰ ਹਾਕੀ ਗੇਮਜ਼ ਹੋਈਆਂ ਨੇ, ਉਹਦੇ ਵਿੱਚ ਪੰਜਾਬ ਦੀ ਹਾਕੀ ਟੀਮ ਵੱਲੋਂ ਸਾਨੂੰ ਅਬਵ ਪੰਤਾਲੀ, ਅਬਵ ਪੰਜਾਹ ਖੇਡਣ ਦੇ ਚਾਂਸ ਮਿਲਿਆ। ਉੱਥੇ ਸਾਡੀ ਟੀਮ ਦਾ ਪੰਜਾਬ ਵੱਲੋਂ ਬਹੁਤ ਵਧੀਆ ਰਿਜ਼ਲਟ ਰਿਹਾ। ਉਸ ਰਿਜ਼ਲਟ ਨੂੰ ਮੁੱਖ ਰੱਖਦਿਆਂ ਸਾਨੂੰ ਲਾਇਨਸ ਕਲੱਬ ਜੰਡਿਆਲਾ ਤੇ ਬਾਬਾ ਚਿੱਤਰਾ ਸਪੋਰਟਸ ਕਲੱਬ ਵੱਲੋਂ ਟੀਮ ਨੂੰ ਆਨਰ ਕੀਤਾ ਗਿਆ। ਅਸੀਂ ਇਸ ਦੋਨਾਂ ਐਸੋਸੀਏਸ਼ਨਾਂ ਦੇ ਕਲੱਬ ਵੱਲੋਂ, ਪੰਜਾਬ ਹਾਕੀ ਵੱਲੋਂ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਇੱਥੇ ਸੱਦ ਕੇ ਸਾਰੇ ਜੋ ਵੈਟਰਨ ਹਾਕੀ ਪਲੇਅਰ ਆ, ਸਾਰਿਆਂ ਨੂੰ ਆਨਰ ਕੀਤਾ ਤੇ ਨਵੀਂ ਇੱਕ ਰੀਤ ਚਲਾਈ ਇਹਨਾਂ ਨੇ ਸਪੋਰਟਸ ਨੂੰ ਉੱਪਰ ਚੱਕਣ ਦੇ ਲਈ। ਅਸੀਂ ਸਾਰੇ ਐਸੋਸੀਏਸ਼ਨ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।
ਅ, ਅੱਜ ਇੱਕ ਜੰਡਿਆਲਾ ਸਮਰਾਏ ਦੇ ਸਕੂਲ ਦੀ ਗਰਾਊਂਡ ਦੇ ਵਿੱਚ ਅ, ਖਿਡਾਰੀਆਂ ਨੂੰ ਸਨਮਾਨਿਤ ਕੀਤਾ ਗਿਆ। ਬੀਤੇ ਦਿਨੀ ਜਿਹੜੀ ਕਿ ਮਾਸਟਰ ਗੇਮਸ ਹੋਈਆਂ ਸਨ ਧਰਮਸ਼ਾਲਾ ਵਿਖੇ, ਜਿਹਦੇ ਵਿੱਚ ਸਾਡੇ ਪੰਜਾਬ ਨੂੰ ਰਿਪਰੈਜ਼ੈਂਟ ਕੀਤਾ ਖਿਡਾਰੀਆਂ ਨੇ, ਉਹਨਾਂ ਨੂੰ ਜ ਲਾਇਨਸ ਕਲੱਬ ਜੰਡਿਆਲਾ ਗ੍ਰੇਟਰ ਵੱਲੋਂ ਸਨਮਾਨ ਚਿੰਨ੍ਹਾਂ ਨਾਲ ਤੇ ਮੈਡਲਾਂ ਨਾਲ ਸਨਮਾਨਿਤ ਕੀਤਾ ਗਿਆ। ਤੇ ਇਹਨਾਂ ਵੱਲ ਦੇਖ ਕੇ ਮੈਂ ਇਹ ਕਹਿਣਾ ਚਾਹੁੰਦਾ ਹਾਂ ਆਪਣੇ ਸਰੋਤਿਆਂ ਨੂੰ ਵੀ ਜਿਹੜੇ ਕਿ ਸਾਡੇ ਆਉਣ ਵਾਲੀ ਪੀੜ੍ਹੀ ਆ, ਉਹਨਾਂ ਨੂੰ ਨਸ਼ਿਆਂ ਤੋਂ ਦੂਰ ਹੋ ਕੇ ਖੇਡਾਂ ਵੱਲ ਧਿਆਨ ਦੇਣਾ ਚਾਹੀਦਾ ਹੈ। ਤੇ ਅਸੀਂ ਇੱਕ ਹੋਰ ਚੀਜ਼ ਵੀ ਦੇਖੀ, ਜਿਹੜੇ ਕਿ ਚਾਲੀ ਤੋਂ ਉੱਪਰ ਦੇ ਖਿਡਾਰੀ ਸਨ, ਬਹੁਤ ਹੀ ਜੋਸ਼ ਖਰੋਸ਼ ਦੇ ਨਾਲ ਉਹ ਇਸ ਖੇਡ ਦੇ ਵਿੱਚ ਆਪਣੀ ਸੇਵਾ ਨਿਭਾ ਰਹੇ ਹਨ।
ਅਸੀਂ ਬੜੇ ਖੁਸ਼ ਹਾਂ ਕਿ ਲਾਇਨਸ ਕਲੱਬ ਗ੍ਰੇਟਰ ਜੰਡਿਆਲਾ ਵੱਲੋਂ ਜਿਹੜਾ ਸਾਡੇ ਮਾਸਟਰ ਹਾਕੀ ਦੁਆਬਾ ਦੇ ਜਿਹੜੇ ਤਿੰਨੇ ਵੀ ਪਲੇਅਰ ਜਿਹੜੇ ਨੈਸ਼ਨਲ ਖੇਡਣ ਗਏ ਸੀ ਪੰਜਾਬ ਦੀ ਟੀਮ ਵੱਲੋਂ ਹਿਮਾਚਲ ਦੇ ਵਿੱਚ, ਜਿਹੜੀ ਪਿਛਲੇ ਦਿਨੀ ਹੋਈ ਸੱਤਵੀਂ ਨੈਸ਼ਨਲ ਜਿਹੜੀ ਗੇਮ ਹੋਈਆਂ ਮਾਸਟਰ ਗੇਮਾਂ, ਉਹਦਾ ਸਾਡਾ ਵਿਸ਼ੇਸ਼ ਤੌਰ ਤੇ ਸਨਮਾਨ ਕੀਤਾ ਕਿ ਉਹਦੇ ਵਿੱਚ ਚਾਲੀ ਪਲੱਸ ਦੇ ਵਿੱਚ ਜਿਹੜਾ ਸਾਡਾ ਬ੍ਰੌਂਜ਼ ਮੈਡਲ ਪੰਜਾਬ ਦਾ ਆਇਆ ਸੀ ਔਰ ਪੰਜਾਹ ਪਲੱਸ ਦੇ ਵਿੱਚ ਜਿਹੜਾ ਸਾਡਾ ਜਿਹੜਾ ਸਿਲਵਰ ਮੈਡਲ ਆਇਆ ਸੀ। ਸੋ ਸਾਡਾ ਬਹੁਤ ਮਾਣ ਸਨਮਾਨ ਸਮਰਾਏ ਜੰਡਿਆਲਾ ਦੀ ਗਰਾਊਂਡ ਵਿੱਚ ਕੀਤਾ। ਸੋ ਮੈਂ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦਾ ਸਾਰੇ ਉਹਨਾਂ ਹਾਕੀ ਪ੍ਰਮੋਟਰਾਂ ਦਾ, ਜਿਹੜੇ ਹਾਕੀ ਦੇ ਨਾਲ ਜੁੜੇ ਹੋਏ ਆ ਔਰ ਖੇਡ ਨੂੰ ਅੱਗੇ ਲੈ ਕੇ ਜਾਂਦੇ ਆ। ਸੋ ਵਿਸ਼ੇਸ਼ ਤੌਰ ਤੇ ਧੰਨਵਾਦ ਜਿਹੜੇ ਸਾਡੇ ਚਾਹੇ ਇਲੈਕਟ੍ਰਿਕ ਮੀਡੀਆ, ਪ੍ਰਿੰਟ ਮੀਡੀਆ, ਜਿਹੜਾ ਸਾਡੀ ਹਾਕੀ ਖੇਡ ਨੂੰ ਜਾਂ ਹੋਰ ਖੇਡਾਂ ਨੂੰ ਉੱਪਰ ਚੱਕਦਾ। ਸੋ ਬਹੁਤ ਬਹੁਤ ਧੰਨਵਾਦ ਹੈ। ਸੋ ਮੈਂ ਬੇਨਤੀ ਕਰਦਾ ਸਾਰਿਆਂ ਨੂੰ, ਉਮਰ ਸਿਰਫ ਇੱਕ ਨੰਬਰ ਹੁੰਦੇ, ਆਓ ਗਰਾਊਂਡਾਂ ਵਿੱਚ ਆਈਏ, ਆਪਾਂ ਖੇਡੀਏ ਤਾਂ ਕਿ ਆਉਣ ਵਾਲੀ ਪੀੜ੍ਹੀ ਨੂੰ ਬਚਾ ਸਕੀਏ। ਨਸ਼ੇ ਗੱਲੀ ਬਾਤੀ ਨਹੀਂ ਛੁੱਟਦੇ ਹੁੰਦੇ, ਨਸ਼ੇ ਛੁਡਾਉਣ ਲਈ ਗਰਾਊਂਡਾਂ ਚਾਹੀਦੀਆਂ, ਇੱਕ ਮੋਟੀਵੇਸ਼ਨ ਚਾਹੀਦੀ ਆ। ਕਿਉਂਕਿ ਮੈਂ ਜਦੋਂ ਉੱਥੇ ਨੈਸ਼ਨਲ ਵੀ ਖੇਡ ਰਿਹਾ ਸੀ, ਮੈਂ ਇੱਕ ਮਜ਼ੇ ਦੀ ਗੱਲ ਦੱਸਦਾ, ਮੇਰੀ ਟੀਮ ਨੇ ਮੇਰਾ ਨਾਮ ਉੱਥੇ ਮੋਟੀਵੇਸ਼ਨ ਗਨ ਰੱਖਿਆ ਸੀ। ਕਿਤੇ ਨਾ ਕਿਤੇ ਮੈਨੂੰ ਇੱਕ ਪ੍ਰਾਊਡ ਮਹਿਸੂਸ ਹੋਇਆ ਕਿ ਮੈਂ ਇਸ ਮਿੱਟੀ 'ਚ ਪੈਦਾ ਹੋਇਆ ਔਰ ਇੱਕ ਵੱਡਾ ਮਾਨ ਸਨਮਾਨ ਮਿਲਿਆ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।